ਦੇਖੋ, ਹਨੂਮਾਨ ਜੀ ਦਾ ਨਾਮ ਸਟਾਰਟ ਹੋਣਾ।
ਪ੍ਰਭੂ ਦੀ ਇੱਛਾ ਨਾਲ।
ਆਪਾਂ ਗੋਲਗੱਪੇ ਖਾਣ ਲੱਗੇ ਆ, ਪ੍ਰਵਾਸੀ ਭਾਈ ਆ ਸਾਡਾ।
ਹੋਰ ਕੀ।
ਤੇ ਆਪਾਂ ਕਹਿੰਦੇ ਵੱਧ ਤੋਂ ਵੱਧ ਇਹਦੇ ਵਿਚਾਰੇ ਦੇ ਗੋਲਗੱਪੇ ਖਾਓ।
ਹਨੂਮਾਨ ਜੀ
ਇਹਦੇ ਨਾਲ, ਹਾਂ, ਹਨੂਮਾਨ ਜੀ ਦੇ ਭਗਤ ਆ, ਆਪਾਂ ਸਾਰੇ ਹਨੂਮਾਨ ਜੀ ਦੇ ਭਗਤ ਆ। ਦਿਨ ਦੁਗਣੀ ਵਿਚਾਰੇ ਗੋਲਗੱਪੇ ਦੀ ਰਾਤ ਚੌਗੁਣੀ ਹੋਵੇ। ਆਓ ਆਪਾਂ ਪ੍ਰਭੂ ਦੇ ਗੁਣ ਗਾਓ। ਲਿਆ ਭਾਈ ਪਲੇਟ ਦੇ।
ਲਿਆ ਭਾਈ, ਸਾਡਾ ਵੀ ਹਿੰਦੂ ਭਰਾ।
ਹਾਂ, ਸਨਾਤਨੀ ਭਰਾ। ਸਾਫ ਨਹੀਂ, ਮੱਖੀ ਮੁੱਖੀ ਨਾ ਹੋਵੇ ਕੋਈ।
बालाजी के भगत हो हैं, हनुमान जी के। ਦੇਖੋ ਜੀ, ਇਹ ਦੋ ਤਾਜਪੁਰ ਰੋਡ ਦੇ ਉੱਪਰ ਸਾਡੇ ਹਿੰਦੂ ਭਰਾ ਬਾਲਾ ਜੀ ਦੇ ਭਗਤ ਦੇਖੋ ਕਿੱਦਾਂ ਮਿਹਨਤ ਕਰ ਰਹੇ ਆ। ਔਰ ਮਿਹਨਤ ਨਾਲ ਸਾਨੂੰ ਦੇਖੋ ਕਿੱਦਾਂ ਗੋਲਗੱਪੇ ਬਹੁਤ ਸਵਾਦ ਹੈ, ਗੋਲਗੱਪੇ ਬਹੁਤ ਸਵਾਦ ਹੈ। ਜੈ ਸਿਆ ਰਾਮ।
ਜੈ ਸ਼੍ਰੀ ਬਾਲਾ ਜੀ।
ਭਗਵਾਨ ਸ਼੍ਰੀ ਰਾਮ ਦੇ ਭਗਤ।
ਇੱਧਰ ਆਓ।
ਇੱਕ ਹੁੰਦੀ ਹੈ। ਗੋਲਗੱਪੇ ਸਵਾਦ ਹੈ। ਕਿਉਂਕਿ ਇੱਕ ਚੀਜ਼ ਹੋਰ ਕਹਾਂਗੇ ਕਿ ਹਿੰਦੂ ਭਾਈਚਾਰੇ ਦਾ, हिंदू हो, हिंदू है और हिंदू का साथ दो और हिंदू को काम दो, ताकि ये देखो कितनी दूर से मेहनत करने आए हैं। कहाँ से आए हो आप?
एमपी ग्वालियर।
एमपी ग्वालियर से आए हैं। हिंदुत्व से कितना प्यार है? बहुत प्यार भगवान श्री राम से। ਦੇਖੋ ਜੀ, ਲੁਧਿਆਣਾ ਦੀ ਧਰਤੀ ਤੇ। हिंदू है चोला जिनका, वो भगवान श्री राम की बात करें और क्या आनंद है। ठीक है।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।